ਇਹ ਕੱਲ੍ਹ ਇੱਥੇ ਜੀ ਪਤਾ ਨਹੀਂ ਕਿਸੇ ਨੇ ਅੱਗ ਲਾਤੀ ਹੈ ਸਾਡੇ ਪਲਾਟਾਂ ਦੇ ਵਿੱਚ ਤੇ ਮਤਲਬ ਬਿਲਕੁਲ ਹੀ ਸਾਡੀ ਕੋਠੀਆਂ ਦਾ ਮਸਾਂ ਹੀ ਬਚਾਅ ਹੋਇਆ ਤੇ ਬਾਹਰ ਸਾਡੀਆਂ ਗੱਡੀਆਂ ਵੀ ਲੱਗੀਆਂ ਸੀ।
ਗੱਲਬਾਤ ਦੇਖੋ ਜੀ, ਕੱਲ੍ਹ ਅਸੀਂ ਆਪਣੇ ਕੰਮਾਂ ਤੇ ਗਏ ਹੋਏ ਸੀਗੇ, ਰਾਤ ਨੂੰ ਆ ਕੇ ਹੀ ਅੰਦਰ ਬੈਠੇ ਹਾਂ। ਸਵੇਰੇ ਮੈਂ ਮਾਰਨਿੰਗ ਹਰਿਮੰਦਰ ਸਾਹਿਬ ਤੋਂ ਆਇਆ, ਮੈਂ ਵੇਖਿਆ ਮੇਰੀ ਸਾਰੀ ਵਾਇਰਿੰਗ ਸੜੀ ਪਈ ਆ।
ਕੀ ਨਾਮ ਹੈ ਜੀ?
ਨਾਂ ਅਰੁਣ ਅਰੋੜਾ ਜੀ।
ਇਹ ਕਿਹੜੀ ਜਗ੍ਹਾ ਜੀ?
ਇਹ ਇੰਪੀਰੀਅਲ ਸਿਟੀ ਜੀ।
ਕੀ ਕਹਿਣਾ ਚਾਹੋਗੇ, ਕੀ ਗੱਲਬਾਤ ਕੀ ਹੋਈ ਇੱਥੇ?
ਇਹ ਕੱਲ੍ਹ ਇੱਥੇ ਜੀ ਪਤਾ ਨਹੀਂ ਕਿਸੇ ਨੇ ਅੱਗ ਲਾਤੀ ਹੈ ਸਾਡੇ ਪਲਾਟਾਂ ਦੇ ਵਿੱਚ ਤੇ ਮਤਲਬ ਬਿਲਕੁਲ ਹੀ ਸਾਡੀ ਕੋਠੀਆਂ ਦਾ ਮਸਾਂ ਹੀ ਬਚਾਅ ਹੋਇਆ ਤੇ ਬਾਹਰ ਸਾਡੀਆਂ ਗੱਡੀਆਂ ਵੀ ਲੱਗੀਆਂ ਸੀ ਤੇ ਗੱਡੀਆਂ ਵੀ ਕੋਈ ਰਾਹ ਜਾਂਦੇ ਨੇ ਸਾਨੂੰ ਆਵਾਜ਼ ਦੇ ਕੇ ਕਿਹਾ ਵੀ ਤੁਹਾਡੀ ਗੱਡੀ ਨੂੰ ਅੱਗ ਲੱਗ ਚੱਲੀ ਹੈ ਤੇ ਅਸੀਂ ਜਾ ਕੇ ਦਬਾ ਦਬ ਗੱਡੀਆਂ ਪਿੱਛੇ ਕੀਤੀਆਂ ਤੇ ਬਾਕੀ ਇਹਨਾਂ ਨੇ ਸਾਡੇ ਆ ਕੇ ਤੇ ਪਾਣੀ ਦੇ ਨਾਲ ਬੁਝਾਈ ਅੱਗ ਉੱਗ।
ਹੂੰ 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 ਹੂੰ
ਜਿਹੜੇ ਦੇਖੋ ਉਂਝ ਕਹਿੰਦੇ ਆ ਵੀ ਆਪਣਾ ਦਰਖਤ ਲਾਓ ਤੇ ਦਰਖਤ ਕੀ ਲਾਉਣਾ ਕੀ ਹੈ ਤੇ ਸਗੋਂ ਕੰਮ ਸਾਰਾ ਖਰਾਬ ਕਰੀ ਜਾਂਦੇ ਆ। ਇਹ ਤਾਪਮਾਨ ਦੇਖੋ ਕਿੱਥੇ ਪਹੁੰਚਿਆ। ਕੋਈ ਜੀਅ ਇਹੋ ਜਿਹੇ ਆ ਵਿਚਾਰੇ ਜਿਹੜੇ ਗਰਮੀ ਦੇ ਵਿੱਚ ਬਾਹਰ ਆ ਜਾਂਦੇ ਆ, ਉਹ ਵੀ ਵਿੱਚ ਸੜ ਗਏ ਹੋਣਗੇ।
ਹੂੰ।
ਇਹ ਬਹੁਤ ਇਹ ਕੱਲ੍ਹ ਇਹਨਾਂ ਨੇ ਲਾਈ ਜੀ ਕਿਸੇ ਨੇ ਕੋਈ 11 ਕੁ ਵਜੇ ਦੇ ਕੋਲ ਕੋਲ, ਦਿਨ ਵੇਲੇ ਜੀ।
ਇਹ ਅੱਗ ਲੱਗੀ ਕਦੋਂ ਸੀ? ਰਾਤ ਦੇ ਦਿਨ ਦੇ? ਤੇ ਕਿਸੇ ਨੇ ਆ ਕੇ ਵੇਖਿਆ ਨਹੀਂ ਵੀ ਕੌਣ ਲਾ ਰਿਹਾ ਸੀ?
ਨਾ, ਪਤਾ ਨਹੀਂ ਲੱਗਾ ਜੀ ਕਿਸੇ ਨੂੰ।
ਹਾਂਜੀ, ਕੀ ਲੱਗਦਾ ਕਿ ਕਿੰਨਾ ਕੁ ਕਾਫੀ ਜਾਨੀ ਨੁਕਸਾਨ ਹੋ ਸਕਦਾ ਸੀ ਅਗਰ ਨਾ ਸਮੇਂ ਤੇ ਪਤਾ?
ਆਹੋ ਜੀ, ਜੇ ਟਾਈਮ ਸਿਰ ਨਾ ਹੁੰਦਾ ਤਾਂ ਜਾਨੀ ਨੁਕਸਾਨ ਹੋ ਜਾਣਾ। ਸਾਡੀਆਂ ਬਾਹਰ ਗੱਡੀਆਂ ਸੀ, ਗੱਡੀਆਂ ਸੜ ਜਾਣੀਆਂ ਸੀ ਸਾਰੀਆਂ।
ਤੁਸੀਂ ਕੋਈ ਪੁਲਿਸ ਕੰਪਲੇਂਟ ਵੀ ਕੀਤੀ ਹੈ?
ਆਹ ਕੀਤੀ ਹੈ ਜੀ।
ਤੇ ਕੀ ਮੰਗ ਕਰਦੇ ਹੋ ਹੁਣ?
ਇਹ ਵੀ ਦੇਖਿਆ ਜਾਵੇ ਕਿ ਅੱਗ ਲਾਈ ਕਿਹਨੇ ਆ, ਅੱਗੋਂ ਅੱਗੋਂ ਧਿਆਨ ਰੱਖਿਆ ਜਾਵੇ ਇਹਦਾ ਵੀ ਇਹੋ ਜਿਹੀ ਦੁਬਾਰਾ ਨਾ ਇਹੋ ਜਿਹੀ ਚੀਜ਼ ਹੋਈ ਕੋਈ।
ਹਾਂ,
ਹਾਂ।
ਠੀਕ ਹੈ। ਹਾਂਜੀ ਭਾਈ, ਕੀ ਨਾਮ ਹੈ?
ਜਸਮੀਤ ਸਿੰਘ ਜੀ।
ਹਾਂਜੀ, ਇਹ ਕਿਹੜਾ ਇਲਾਕਾ ਜੀ?
ਇਹ ਇੰਪੀਰੀਅਲ ਸਿਟੀ ਲੁਹਾਰਕਾ ਰੋਡ ਆ ਜੀ, ਡਾਇਮੰਡ ਬਲਾਕ।
ਹਾਂਜੀ, ਕੀ ਕਹਿਣਾ ਚਾਹੋ, ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਦੇਖੋ ਜੀ, ਕੱਲ੍ਹ ਅਸੀਂ ਆਪਣੇ ਕੰਮਾਂ ਤੇ ਗਏ ਹੋਏ ਸੀਗੇ, ਰਾਤ ਨੂੰ ਆ ਕੇ ਹੀ ਅੰਦਰ ਬੈਠੇ ਹਾਂ। ਸਵੇਰੇ ਮੈਂ ਮਾਰਨਿੰਗ ਹਰਿਮੰਦਰ ਸਾਹਿਬ ਤੋਂ ਆਇਆ, ਮੈਂ ਵੇਖਿਆ ਮੇਰੀ ਸਾਰੀ ਵਾਇਰਿੰਗ ਸੜੀ ਪਈ ਆ ਤੇ ਸਾਰੇ ਪਲਾਟ ਤੇ ਅੱਗ ਲੱਗੀ ਪਈ ਆ।
ਅੱਛਾ।
ਮੇਰੀ ਤੇ ਕੋਠੀ ਮਸਾਂ ਬਚੀ ਆ। ਦੇਖੋ ਤੁਸੀਂ, ਗੈਸ ਪਾਈਪ ਕੋਲ ਆ, ਸਾਰੀਆਂ ਤਾਰਾਂ ਦਾ ਹਾਲ ਦੇਖੋ, ਛੋਟੇ ਛੋਟੇ ਬੱਚੇ ਨੇ ਅੰਦਰ, ਗੱਡੀ ਮੇਰੀ ਬਾਹਰ ਲੱਗੀ ਹੁੰਦੀ ਆ।
ਹੂੰ ਹੂੰ ਹੂੰ
ਉਹ ਉਸ ਤਰ੍ਹਾਂ ਪ੍ਰਸ਼ਾਸਨ ਕਹਿ ਰਿਹਾ ਤੁਸੀਂ ਰੁੱਖ ਲਾਓ, ਰੁੱਖ ਲਾਓ।
ਹੂੰ
ਇਹ ਜਿੰਨੇ ਵੀ ਲਾਈ ਹੈ ਸ਼ਰਾਰਤੀ ਲਾਈ ਆ। ਪੁਲਿਸ ਤੇ ਮੈਂ ਕੰਪਲੇਂਟ ਕਰਕੇ ਆਇਆ, ਪਰ ਮੈਨੂੰ ਜਵਾਬ ਆਇਆ ਕਿ ਤੁਹਾਡੀ ਕੰਪਲੇਂਟ ਕਲੋਜ਼ ਕਰ ਦਿੱਤੀ ਗਈ ਆ।
ਹੂੰ
ਆਪਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਦੋਸ਼ੀ ਫੜ ਕੇ ਉਹਨਾਂ ਕੋਲ ਇਨਸਾਫ ਲਿਆ ਜਾਵੇ ਤੇ ਜਿਹੜਾ ਮੇਰਾ ਨੁਕਸਾਨ ਹੋਇਆ ਉਹ ਵੀ ਭਰਾਇਆ ਜਾਵੇ।
ਹੂੰ। ਹਾਂ, ਪਹਿਲਾਂ ਵੀ ਕਦੀ ਕਿਸੇ ਨੇ ਇਸ ਤਰ੍ਹਾਂ ਅੱਗ ਲਾਈ ਹੈ?
ਇੱਕ ਵਾਰੀ ਪਿਛਲੇ ਸਾਲ ਅੱਗ ਲੱਗੀ ਸੀ, ਉਦੋਂ ਮੈਂ ਦਰਬਾਰ ਸਾਹਿਬ ਸੀਗਾ ਰਾਤੀ, ਉੱਥੋਂ ਮੈਂ ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਇਹ ਸਾਰੀ ਪਲਾਟ 'ਚ ਅੱਗ ਬੁਝਾਈ। ਇਹ ਦੇਖੋ ਨਾ, ਮੇਰਾ ਪਲਾਟ ਐਸਾ ਹੱਥ ਹੈ, ਐਸਾ ਹੱਥ ਵੀ ਅੱਗ ਲੱਗੀ, ਟੋਟਲ ਕਲੋਨੀ 'ਚ ਅੱਗ ਲਗਾਈ ਗਈ ਹੈ। ਕਿਉਂ ਲਗਾ ਰਹੇ ਨੇ, ਕਿਉਂ ਇਹ, ਕਿਹਦਾ ਮਕਸਦ ਕੀ ਹੈ? ਕੋਈ ਕਲੋਨੀ ਸਾਫ਼ ਕਰਨੀ, ਕੋਈ ਮਸ਼ੀਨਾਂ ਨਾਲ ਕਰਾਓ, ਇਹ ਅੱਗ ਲਾ ਕੇ ਥੋੜ੍ਹੀ ਸਾਫ਼ ਹੁੰਦੀ ਕਲੋਨੀ।
ਤੁਹਾਨੂੰ ਕੀ ਲੱਗਦਾ ਕਿ ਕੌਣ ਇਹ ਕਰਾ ਸਕਦਾ?
ਕੀ ਕਹਿ ਸਕਦੇ ਆ ਭਾਜੀ, ਕੋਈ ਜਿਹਨੂੰ ਕਹੀਏ ਉਹ ਕਹਿੰਦਾ ਜੀ ਉਹਨੇ ਕਰਾਈ, ਕੋਈ ਕਹਿੰਦਾ ਕੋਲੋਨਾਈਜ਼ਰ ਨੇ ਕਰਾਈ ਆ, ਕੋਈ ਕਹਿੰਦਾ ਜੀ ਉਹਨਾਂ ਨੇ ਕਰਾਈ ਆ। ਇਹ ਆਪਸ 'ਚ ਹੀ ਇਹਨਾਂ ਦਾ ਚੱਲੀ ਜਾਂਦਾ, ਸਾਡਾ ਤਾਂ ਨੁਕਸਾਨ ਹੋਣ ਤੋਂ ਹੋ ਗਿਆ ਨਾ।
ਦੇਖਿਆ ਜਾਵੇ ਤਾਂ ਨੁਕਸਾਨ ਬੜਾ ਵੱਡਾ ਹੋ ਸਕਦਾ, ਗੱਡੀਆਂ ਵੀ ਖੜੀਆਂ ਹੁੰਦੀਆਂ।
ਨੁਕਸਾਨ ਬਹੁਤ ਵੱਡਾ ਭਾਜੀ, ਬੱਚੇ ਅੰਦਰ ਛੋਟੇ ਛੋਟੇ ਬੱਚੇ ਨੇ, ਮਾਸੂਮ ਬੱਚੇ ਨੇ, ਉਹ ਕਿੱਥੇ ਜਾਂਦੇ ਦੇਖੋ।
ਹੂੰ ਹੂੰ।
ਤੇ ਜਿਵੇਂ ਕਿ ਸਰਕਾਰ ਕਹਿੰਦੀ ਹੈ ਰੁੱਖ ਲਗਾਓ, ਵਾਤਾਵਰਨ ਬਚਾਓ, ਤਾਂ ਗਰਮੀ ਬਹੁਤ ਜ਼ਿਆਦਾ ਵੱਧ ਰਹੀ ਹੈ।
ਵਾਤਾਵਰਨ ਬਚਾਓ ਹੀ ਤੇ ਮੈਂ ਵੇਖੋ ਆਪਣੇ ਘਰ ਦੇ ਬਾਹਰ ਨਿੰਮ ਦਾ ਰੁੱਖ ਲਾਇਆ, ਮੈਨੂੰ ਇੰਨਾ ਦੁੱਖ ਹੋ ਰਿਹਾ, ਮੇਰਾ ਨਿੰਮ ਦਾ ਰੁੱਖ ਸਾਰਾ ਸੜ ਗਿਆ। ਇੱਕ ਮੈਂ ਸਾਹਮਣੇ ਨਿੰਮ ਦਾ ਰੁੱਖ ਲਗਾਇਆ, ਮੈਂ ਸਾਰੇ ਬੂਟਿਆਂ ਨੂੰ ਪਾਣੀ ਦਿੰਦਾ ਸਵੇਰੇ ਮਾਰਨਿੰਗ ਵੇਲੇ ਦਰਬਾਰ ਸਾਹਿਬੋਂ ਆ ਕੇ।
ਹੂੰ ਹੂੰ ਕੀ ਲੱਗਦਾ ਕਿ ਇਸ ਤਰ੍ਹਾਂ ਨਾਲ ਲੋਕ ਸ਼ਰਾਰਤੀ ਅਨਸਰ ਬਾਜ ਨਹੀਂ ਆਉਣਗੇ?
ਨਹੀਂ ਆਉਣਗੇ ਬਾਅਦ, ਜਿੰਨੀ ਦੇਰ ਤੱਕ ਕਿਸੇ ਤੇ ਕੋਈ ਕਾਰਵਾਈ ਨਹੀਂ ਹੋਏਗੀ, ਕਾਨੂੰਨੀ ਕਾਰਵਾਈ ਹੋਏਗੀ, ਉਨੀ ਦੇਰ ਤੱਕ ਨੱਥ ਨਹੀਂ ਪਏਗੀ।
ਹੁਣ ਤੁਸੀਂ ਪੁਲਿਸ ਕੰਪਲੇਂਟ ਕੀਤੀ ਹੋਈ ਹੈ?
ਮੈਂ ਕੀਤੀ ਹੈ, ਪਰ ਹਾਲੇ ਤੱਕ ਉਹਦਾ ਕੋਈ ਰਿਪਲਾਈ ਨਹੀਂ ਆਇਆ।
ਕੀ ਮੰਗ ਕਰਦੇ ਤੁਸੀਂ?
ਮੰਗ ਕਰਦਾ ਪੁਲਿਸ ਲੱਭੇ, ਦੋਸ਼ੀ ਲੱਭੇ, ਕਿਹਨੇ ਲਗਾਈ ਅੱਗ।
ਠੀਕ ਹੈ। ਹਾਂਜੀ ਸਰ, ਇੱਕ ਇੰਪੀਰੀਅਲ ਸਿਟੀ ਦੇ ਵਿੱਚ ਪਲਾਟ, ਖਾਲੀ ਪਲਾਟਾਂ ਨੂੰ ਜਿਹੜੀ ਅੱਗ ਲੱਗੀ ਗਈ ਹੈ, ਉਹਦੇ ਬਾਰੇ ਕੀ ਕਾਰਵਾਈ ਕੀਤੀ ਹੈ?
ਇਹ ਦਰਖਾਸਤ ਹੈ ਕਿ ਜਸਮੀਤ ਸਿੰਘ ਵੱਲੋਂ, ਸਨ of Narinder Singh, ਵਾਸੀ ਡਾਇਮੰਡ ਬਲਾਕ, ਇੰਪੀਰੀਅਲ ਸਿਟੀ ਦੇ ਨੇ। ਇਹ ਸ਼ਾਮੀ ਸਾਨੂੰ ਦਰਖਾਸਤ ਲਿਖਾ ਗਏ ਨੇ ਵੀ ਸਾਡੇ ਏਰੀਏ 'ਚ ਅੱਗ ਲੱਗੀ ਹੋਈ ਆ। ਉਹ ਹੁਣ ਮੌਕਾ ਵੇਖ ਕੇ ਜੋ ਵੀ ਕਾਰਵਾਈ ਉਹ ਕੀਤੀ ਜਾਵੇਗੀ।
ਉਹਨਾਂ ਦਾ ਕਹਿਣਾ ਵੀ ਕਿਸੇ ਸ਼ਰਾਰਤੀ ਅਨਸਰ ਨੇ ਅੱਗ ਲਗਾ ਕੇ ਇਸ ਤਰ੍ਹਾਂ ਨੁਕਸਾਨ।
ਹਾਂ, ਉਹ ਸੀਸੀ ਕੈਮਰੇ ਦੇਖ ਲਾਂਗੇ ਜਾਂ ਕੋਈ ਹੋਰ ਸਾਨੂੰ ਕੋਈ ਜਿਸ ਮੁਤਾਬਿਕ ਰਿਪੋਰਟ ਆਵੇਗੀ ਸਾਨੂੰ ਜਾਂ ਕੋਈ ਇਨਫੋਰਮੇਸ਼ਨ ਮਿਲੇਗੀ, ਉਹ ਕਾਰਵਾਈ ਕੀਤੀ ਜਾਵੇਗੀ।
ਕੀ ਕਾਰਵਾਈ ਕੀਤੀ ਗਈ ਜਾਏ?
ਜੋ ਵੀ ਸਾਨੂੰ ਮਿਲੇਗਾ, ਰਿਕਾਰਡ ਮਿਲੇਗਾ ਜਾਂ ਕੋਈ ਸਾਨੂੰ ਕੋਈ ਉਹ ਮਿਲੇਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਅੱਗ ਨੇ ਜਸ਼ਟਾਨ ਕੀਤੀ ਜਾਂ ਕਿਸੇ ਨੇ ਜਾਂ ਅਚਾਨਕ ਲੱਗੀ।